ਬੇਗਮਪੁਰ ਨੂੰ ਟੋਲਦਾ, ਮੇਰੀ ਮੱਤ ਦੇ ਬੂਹੇ ਖੋਲਦਾ, ਇੱਕ ਤੇਰਾ ਤੇਰਾ ਤੋਲਦਾ, ਹਰ ਕੂੜ ਕੁਫਰ ਨੂੰ ਰੋਲਦਾ। ਇੱਕ ਮਿਸ਼ਨ ਦੀ ਮੰਜ਼ਿਲ, ਇੱਕ ਦੇ ਖੋਜੀ ਗੁਰੂ ਗਿਆਨੀ, ਰਵਿਦਾਸ ਗੁਰੂ ਬਾਬਾ ਨਾਨਕ ਜੀ ਪੂਰਨ ਵਿਗਿਆਨੀ।
ਕੁਰਾਲੀ ਦੇ ਚਕਵਾਲ ਸਕੂਲ ਦੇ ਵਿੱਚ ਅੱਜ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਜੀਵਨ ਨੂੰ ਲੈ ਕੇ ਬੱਚਿਆਂ ਦੀ ਪ੍ਰੀਖਿਆ ਲਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਤਕਰੀਬਨ 120 ਦੇ ਕਰੀਬ ਬੱਚਿਆਂ ਨੇ ਪਾਰਟਿਸਿਪੇਟ ਵੀ ਕੀਤਾ ਹੈ। ਗੱਲਬਾਤ ਵੀ ਕਰਦੇ ਹਾਂ ਮੈਨੇਜਮੈਂਟ ਦੇ ਮੈਂਬਰਾਂ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ ਤੇ ਕਿੰਨੇ ਬੱਚਿਆਂ ਨੇ ਪੇਪਰ ਦਿੱਤਾ ਹੈ ਤੇ ਹੋਰ ਕੀ ਕਹਿ ਰਹੇ ਨੇ ਬਾਬਾ ਸਾਹਿਬ ਦੇ ਜੀਵਨ ਨੂੰ ਲੈ ਕੇ।
ਸਰ, ਮੇਰਾ ਨਾਮ ਗੁਰਪ੍ਰੀਤ ਹੈ ਜੀ। ਮੈਂ Government Girls Senior Secondary School Kurali ਦੇ ਵਿੱਚ ਜੌਬ ਕਰਦਾ ਜੀ। ਤੇ ਤਕਰੀਬਨ ਅੱਜ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਇਹ ਜਿਹੜਾ ਪੇਪਰ ਲਿਆ ਜਾ ਰਿਹਾ ਹੈ, ਇਸ ਦੇ ਵਿੱਚ 160 ਬੱਚਿਆਂ ਨੇ ਭਾਗ ਲਿਆ ਸੀਗਾ, ਜਿਸ ਦੇ ਵਿੱਚੋਂ 120 ਬੱਚਾ ਉਰੇ ਪੇਪਰ ਦੇਣ ਆਇਆ ਹੈਗਾ ਤੇ ਬਾਕੀ ਬੱਚੇ ਨਹੀਂ ਆਏ। ਤੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਇਹ ਬਹੁਤ ਹੀ ਵਧੀਆ ਸਾਡੇ ਸਮਾਜ ਨੂੰ ਦੇਣ ਹੈ ਕਿ ਸਾਡੇ ਬੱਚਿਆਂ ਨੂੰ ਬਾਬਾ ਸਾਹਿਬ ਬਾਬਾ ਅੰਬੇਡਕਰ ਸਾਹਿਬ ਬਾਰੇ ਜਾਣਕਾਰੀ ਮਿਲਦੀ ਹੈ। ਸੋ ਇਹਦੇ ਵਿੱਚ ਜਿਹੜਾ ਪਹਿਲਾ ਇਨਾਮ ਹੈ ਜੀ, ਉਹ 50,000 ਰੁਪਏ ਦਾ ਇਨਾਮ ਹੈ ਗਰੁੱਪ A ਨੂੰ, ਤੇ ਗਰੁੱਪ B ਨੂੰ 50,000 ਦਾ ਇਨਾਮ ਹੈ, ਤੇ ਉਸ ਤੋਂ ਬਾਅਦ ਗਰੁੱਪ A ਨੂੰ 20,000 ਦਾ ਇਨਾਮ ਤੇ 10,000 ਰੁਪਏ ਦਾ ਇਨਾਮ। ਇਹ ਜਿਹੜੇ ਦੋ ਇਨਾਮ ਆ 50-50 ਹਜ਼ਾਰ ਦੇ ਦਿੱਤੇ ਜਾਣੇ ਆ, ਦੋ ਇਨਾਮ 20-20 ਹਜ਼ਾਰ ਦੇ ਦਿੱਤੇ ਜਾਣੇ ਆ ਤੇ ਦੋ ਇਨਾਮ 10-10 ਹਜ਼ਾਰ ਦੇ ਦਿੱਤੇ ਜਾਣੇ।
ਪਿਛਲੀ ਵਾਰ ਵੀ ਜਿਹੜਾ ਤੁਸੀਂ ਐਗਜ਼ਾਮ ਲਿਆ ਸੀਗਾ ਤੇ ਕਾਫੀ ਵੱਖਰਾ ਸੀਗਾ, ਉਸ ਦਾ ਜੇਤੂ ਕੌਣ ਰਿਹਾ ਸੀਗਾ ਤੇ ਅੱਜ ਕੀ ਲੱਗਦਾ ਜੀ, ਬੱਚੇ ਵਧੀਆ ਵਧੀਆ ਤਰੀਕੇ ਨਾਲ ਐਗਜ਼ਾਮ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ?
ਸਰ, ਵੈਸੇ ਤਾਂ ਲੜਕੇ ਸਾਰੇ ਬਹੁਤ ਮਿਹਨਤ ਕਰਦੇ ਨੇ, ਪਰ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਸਰਕਾਰ ਦੀ ਕਮੀ ਮਹਿਸੂਸ ਕਰਦਾ, ਕਿਉਂਕਿ ਸਕੂਲਾਂ ਦੇ ਵਿੱਚ ਸਾਰਾ ਕੁਝ ਪੜ੍ਹਾਇਆ ਜਾਂਦਾ, ਬਾਬਾ ਸਾਹਿਬ ਬਾਰੇ ਨਹੀਂ ਪੜ੍ਹਾਇਆ ਜਾਂਦਾ। ਕਿਉਂਕਿ ਮੇਰੇ ਕੋਲ ਲੜਕੀ ਤਕਰੀਬਨ 4 ਸਾਲ ਤੋਂ ਪੇਪਰ ਦਿੰਦੀ ਆ ਰਹੀ ਹੈ ਤੇ ਮਨਪ੍ਰੀਤ ਕੌਰ ਉਹਦਾ ਨਾਮ ਹੈ, ਤੇ ਉਹ ਪਿਛਲੀ ਵਾਰ ਵੀ ਉਹਨੇ ਬਹੁਤ ਵਧੀਆ ਪੇਪਰ ਦਿੱਤੇ ਸੀਗੇ ਤੇ ਉਹਨਾਂ ਨੂੰ ਇਨਾਮ ਮਿਲਿਆ ਸੀਗਾ, 1000 ਰੁਪਏ ਦਾ ਇਨਾਮ ਮਿਲਿਆ ਸੀ, ਤੇ ਸਾਡੇ ਵੱਲੋਂ, ਸਾਡੇ ਗਰੁੱਪ ਵੱਲੋਂ ਵੀ ਟੌਪਰ ਆਈ ਹੈ। ਤੇ ਇਸ ਵਾਰ ਮੈਨੂੰ ਉਸ ਤੋਂ 100% ਉਮੀਦ ਹੈਗੀ ਹੈ ਵੀ ਇਸ ਵਾਰ ਜ਼ਰੂਰ ਉਹ ਆਲ ਪੰਜਾਬ ਦੇ ਵਿੱਚ ਟੌਪਰ ਕਰੇਗੀ।
ਕੌਰਪ੍ਰੀਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉੱਦਾਂ ਮੇਰਾ ਨਾਮ ਮਨਪ੍ਰੀਤ ਕੌਰ ਹੈ। ਤੇ ਅੱਜ ਐਗਜ਼ਾਮ ਚੱਲ ਰਿਹਾ ਚਕਵਾਲ ਸਕੂਲ ਕੁਰਾਲੀ ਵਿੱਚ ਤੇ ਖੁਸ਼ੀ ਹੋਈ ਹੈ ਕਿ ਬੱਚੇ ਪੇਪਰ ਦੇਣ ਆਏ ਹੈ। ਸਾਡੇ ਮਤਲਬ ਬਾਬਾ ਸਾਹਿਬ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਮੁਕਾਮ 'ਤੇ ਪਹੁੰਚੇ, ਅਸੀਂ ਇੰਨਾ ਕੁਛ ਹਾਸਿਲ ਕੀਤਾ ਆ ਸਿਰਫ ਬਾਬਾ ਸਾਹਿਬ ਦੇ ਕਰਕੇ। ਔਰ ਬੱਚੇ ਮਤਲਬ ਪੇਪਰ ਦੇ ਰਹੇ ਆ, ਉਹਨਾਂ ਨੂੰ ਪੜ੍ਹ ਰਹੇ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਬੱਚੇ, ਹਰ ਇੱਕ ਬੱਚਾ ਬਾਬਾ ਸਾਹਿਬ ਨੂੰ ਪੜ੍ਹੇ, ਬਾਬਾ ਸਾਹਿਬ ਦੇ ਬਾਰੇ ਜਾਣੇ, ਉਹਨਾਂ ਨੂੰ ਪਤਾ ਲੱਗੇ ਕਿ ਬਾਬਾ ਸਾਹਿਬ ਨੇ ਸਾਡੇ ਲਈ ਕੀ ਕੀਤਾ ਆ।
ਬੱਚੇ, ਕੀ ਨਾਮ ਆਪਣਾ?
ਸਰ, ਮਨਪ੍ਰੀਤ ਕੌਰ।
ਪੇਪਰ ਕਿਸ ਤਰ੍ਹਾਂ ਦਾ ਹੋਇਆ?
ਸਰ, ਪੇਪਰ ਬਹੁਤ ਵਧੀਆ ਹੈ, ਨੌਲੇਜ ਵਾਲਾ ਸੀਗਾ, ਥੋੜਾ ਜਿਹਾ ਟ੍ਰਿਕੀ ਵੀ ਸੀਗਾ, ਬਟ ਬਹੁਤ ਇਨਫੋਰਮੇਟਿਵ ਸੀਗਾ ਪੇਪਰ।
ਕਿੰਨਾ ਟਾਈਮ ਮਿਲਿਆ ਸੀਗਾ ਤੇ ਕਿੰਨੇ ਕੁਐਸਚਨ ਸੀਗੇ?
ਸਰ, 1 ਘੰਟੇ ਦਾ ਪੇਪਰ ਸੀਗਾ ਤੇ 100 ਕੁਐਸਚਨ ਸੀਗੇ।
ਅਜਿਹੇ ਪੇਪਰਾਂ ਦਾ ਕੀ ਫਾਇਦਾ?
ਸਰ, ਸਾਨੂੰ ਇੱਕ ਤਾਂ ਸਾਡੇ ਕਨਸਟੀਟਿਊਸ਼ਨ ਬਾਰੇ ਨੌਲੇਜ ਮਿਲਦੀ ਹੈ, ਸਾਨੂੰ ਡਾਕਟਰ BR Ambedkar ji ਦੇ ਬਰਥ ਬਾਰੇ, ਉਹਨਾਂ ਦੇ ਵੱਲੋਂ ਕੀਤੇ ਗਏ ਸੰਘਰਸ਼ ਬਾਰੇ ਤੇ ਸਾਡੇ ਲਈ ਜਿਹੜੀਆਂ ਸਹੂਲਤਾਂ ਹੈ ਉਹਦੇ ਬਾਰੇ ਸਾਨੂੰ ਜਾਣਕਾਰੀ ਮਿਲੀ ਹੈ।
ਕੀ ਲੱਗਦਾ ਇਸ ਵਾਰ ਇਨਾਮ ਜਿੱਤੋਗੇ?
ਸਰ, ਆਪਣੇ ਵੱਲ ਤੋਂ ਤਾਂ ਬੈਸਟ ਟਰਾਈ ਕੀਤਾ ਆ, ਬਾਕੀ ਦੇਖਦੇ ਕੀ ਬਣਦਾ ਹੈ।
ਬੱਚੇ, ਕੀ ਨਾਮ ਆਪਣਾ?
ਜੀ, ਗੁਰਸ਼ਰਨ ਸਿੰਘ।
ਅੱਜ ਐਗਜ਼ਾਮ ਹੋਇਆ ਸੀਗਾ ਬਾਬਾ ਸਾਹਿਬ ਦੇ ਜੀਵਨ ਨੂੰ ਲੈ ਕੇ, ਕਿਸ ਤਰ੍ਹਾਂ ਦਾ ਐਗਜ਼ਾਮ ਹੋਇਆ?
ਜੀ, ਐਗਜ਼ਾਮ ਬੜਾ ਅੱਛਾ ਗਿਆ ਜੀ।
ਕਿੰਨੇ ਕੁਐਸਚਨ ਤੇ ਕੀ ਲੱਗਦਾ ਹੈ?
ਜੀ, 100 ਕੁਐਸਚਨ ਸੀਗੇ ਜੀ, ਉਹਦੇ ਮਤੇ 100 ਬਟੇ 100 ਕਰਨੇ ਸੀਗੇ ਜੀ।
ਤੇ ਅਜਿਹੇ ਜਿਹੜੇ ਕਲੱਬ ਪੇਪਰ ਦਵਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪ੍ਰਬੰਧਕਾਂ ਨੂੰ?
ਜੀ, ਉਹਨਾਂ ਨੂੰ, ਪ੍ਰਬੰਧਕਾਂ ਨੂੰ ਮੇਰੀ ਵੀ ਬਹੁਤ thank you ਹੈ ਵੀ ਜਿਹੜੇ ਵੀ ਹਰੇਕ ਸਕੂਲ 'ਚ ਪੇਪਰ ਹੋ ਰਹੇ ਆ, ਵੀ ਹੋਰ ਸਕੂਲਾਂ 'ਚ ਪੇਪਰ ਕਰਾਏ ਜਾਣ ਤੇ ਉਹਨਾਂ ਦੇ ਸਾਰਿਆਂ ਦਾ ਧੰਨਵਾਦ ਜੀ।
ਤੁਸੀਂ ਕਿਹੜੇ ਸਕੂਲ ਪੜ੍ਹਦੇ ਹੋ?
ਜੀ, ਖਾਲਸਾ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ।
ਕਿਤੇ ਨਾ ਕਿਤੇ ਬਾਬਾ ਸਾਹਿਬ ਦੇ ਜੀਵਨ ਨੂੰ ਲੈ ਕੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਣਾ ਚਾਹੀਦਾ ਹੈ, ਉਹ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਪੜ੍ਹਾਉਣਾ ਚਾਹੀਦਾ ਹੈਗਾ ਜੀ, ਉਹਦੇ ਨਾਲ ਵੀ ਬੱਚਿਆਂ ਨੂੰ ਨੌਲੇਜ ਮਿਲਦੀ ਹੈ ਜੀ, ਹਿਸਟਰੀ ਪਤਾ ਲੱਗਦੀ ਹੈ ਜੀ।